ਨਰ ਪੰਜਾਬੀ ਬਲੌਗ ਸੇ ਤੁਹਾਡਾ ਸਵਾਗਤ ਹੈ ਜੀ ਅੱਜ ਤੁਹਾਡੇ ਨਾਲ ਗੱਲ ਕਰ ਰਹੇ ਆ ਕਨਸਟੇਬਲ ਅਮਨਦੀਪ ਕੌਰ ਜੋ ਡਰੱਗਸ ਮੇਥ ਜਿਹੜੀ ਗ੍ਰਫਤਾਰ ਹੋ ਗਈ ਆ ਤੇ ਉਸ ਦੇ ਵਿੱਚ ਵਿੱਚ ਸੁਖਵਾਲ ਸਿੰਘ ਖੇੜਾ ਐਮਐਲਏ ਪਲੱਥ ਨੇ ਕੀ ਕੀਤਾ ਉਹ ਤੁਹਾਨੂੰ ਸੁਣਾਉਂਦੇ ਆ ਬੜੀਆਂ ਦੋ ਇੰਪੋਰਟੈਂਟ ਡਿਵੈਲਪਮੈਂਟਸ ਹੋਈਆਂ ਨੇ ਉਹ ਡਿਵੈਲਪਮੈਂਟਸ ਇਹ ਨੇ ਜਿਹੜਾ ਇਹਨਾਂ ਨੇ ਭਗਵੰਤ ਮਾਨ ਨੇ ਸ਼ੋਰ ਮਚਾਇਆ ਅ ਜੁੱਧ ਨਸ਼ੇ ਵਿਰੁੱਧ ਬਠਿੰਡੇ ਤੋਂ ਇੱਕ ਕਨਸਟੇਬਲ ਗ੍ਰਿਫਤਾਰ ਕੀਤੀ ਗਈ ਇੱਕ ਨਾਕੇ ਤੇ ਉਸ ਕਨਸਟੇਬਲ ਦੇ ਕੋਲੋਂ ਹੀਰੋਇਨ बरामद ਹੋਈ ਆ ਔਰ ਉਸਨੇ ਜਦੋਂ ਨਾਕੇ ਤੇ ਫੜੀ ਗਈ ਅਮਨਦੀਪ ਕੌਰ ਉਹਨੇ ਕਹਾ ਮੇਰੇ بڑے ਵੱਡੇ ਵੱਡੇ ਆ ਆਈਪੀਐਸ ਅਫਸਰਾਂ ਨਾਲ ਧੁੱਲ ਘਾਤ ਹੈ ਮੈਨੂੰ ਗੱਲ ਕਰਨ ਦੇ ਦੋ ਮੈਂ ਆਪਣੀ ਗੱਲ ਕਰਨੀ ਮੈਂ ਤੁਸੀਂ ਮੇਰੇ ਨਾਲ ਜ਼ਿਆਤੀ ਕਰ ਰਹੇ ਹੋ ਕਾਫੀ ਸ਼ੋਰ ਮੱਚਾ ਕਿਉਂਕਿ ਗੱਲ ਜਨਤਕ ਹੋ ਗਈ ਤਾਂ ਉਸ ਨਾਕੇ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਬਾਅਦ ਵਿੱਚ ਚਲੋ ਇਹਨਾਂ ਨੇ ਉਸ ਕਨਸਟੇਬਲ ਨੂੰ ਡਿਸਮਿਸ ਕੀਤਾ ਪਰ ਉਹ ਕਨਸਟੇਬਲ ਕੌਣ ਹੈ ਉਹ ਬਠਿੰਡੇ ਦੀ ਰਹਿਣ ਵਾਲੀ ਇੱਕ ਲੜਕੀ ਆ ਇਹ ਕਨਸਟੇਬਲ ਦੇ ਕੋਲ 2 ਕਰੋੜ ਰੁਪਏ ਦੇ ਦਾ ਮਕਾਨ ਉਸਦੇ ਕੋਲ ਥਾਰ ਗੱਡੀ ਪ੍ਰੋਬੇਬਲੀ ਹੋਰ ਗੱਡੀਆਂ ਬਾਈਕਸ ਔਰ ਸਕੂਟਰ ਵਗੈਰਾ ਇੱਕ ਕਨਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਧਾਰਾ ਕਿਸ ਨਾਲ ਜੁੜੀਆਂ ਹੋਈਆਂ ਨੇ ਇਹ ਭਗਵੰਤ ਮਾਨ ਸਰਕਾਰ ਦੀ ਆਲਾ ਪੁਲਿਸ ਆਫਿਸਰਸ ਨੂੰ ਦੱਸਣਾ ਚਾਹੀਦਾ ਵਾ ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਨਸਟੇਬਲ ਦੀ ਨਹੀਂ ਹੈਸਿਅਤ ਆ ਕਿ ਉਹ ਬਿਨਾਂ ਕਿਸੇ ਛੱਤਰ ਛਾਇਆ ਤੋਂ ਬਿਨਾਂ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ ਉਹਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ ਉੱਤੋਂ ਪ੍ਰੋਟੈਕਸ਼ਨ ਮਤਲਬ ਕਈ ਤਰ੍ਹਾਂ ਦੀ ਪ੍ਰੋਟੈਕਸ਼ਨ ਆ ਇੱਕ ਹੁੰਦੀ ਮਿਲੀਭੁਗਤ ਦੀ ਪ੍ਰੋਟੈਕਸ਼ਨ ਕਿ ਉਹਨੂੰ ਹਿੱਸਾ ਜਾਂਦਾ ਉੱਤੇ ਆਫਿਸਰਸ ਨੂੰ ਇੱਕ ਹੁੰਦੀਆ ਤਾਲੁਕਾਤ ਦੀ ਪ੍ਰੋਟੈਕਸ਼ਨ ਕਿਉਂਕਿ ਉਹ ਲੜਕੀ ਇੰਸਟਾਗ੍ਰam ਸਟਾਰ ਸੀਗੀ ਉਹਦੇ ਕੋਲ ਸ਼ਾਇਦ 50 ਹਜ਼ਾਰ ਫੋਲੋਅਰ ਸੀਗੇ ਔਰ ਆਪਣੇ ਆਪ ਨੂੰ ਕਾਫੀ ਫੈਸ਼ਨੇਬਲ ਦੱਸਦੀ ਸੀ ਔਰ ਇੱਕ ਕਿਸਮ ਦਾ ਉਹ ਅ ਰੋਜ਼ ਕੋਈ ਨਾ ਕੋਈ ਆਪਣੀ ਪੋਸਟ ਇੰਸਟਾਗ੍ਰam ਤੇ ਸ਼ੇਅਰ ਕਰਕੇ ਐਲਿਓਰ ਕਰਦੀ ਸੀ ਔਰ ਜਿਹੜੇ ਉਹਨਾਂ ਦੇ ਸੁਪੀਰੀਅਰਸ ਆ ਉਹ ਤਾਂ ਬੜੀ ਜਲਦੀ ਇਸ ਤਰ੍ਹਾਂ ਦੀ ਲੜਕੀ ਦਾ ਸੋਸ਼ਲ ਐਕਸਪਲੋਇਟੇਸ਼ਨ ਕਰ ਸਕਦੇ ਨੇ ਔਰ ਬੜਾ ਸ਼ੋਰ ਮਚਾ ਸਾਰੇ ਪੰਜਾਬ ਦੇ ਵਿੱਚ ਇਸ ਵਕਤ ਸੋਸ਼ਲ ਮੀਡੀਆ ਭਰਿਆ ਪਿਆ ਵਾ ਮੇਨਸਟ੍ਰੀਮ ਮੀਡੀਆ ਚੁੱਪਿਆ ਚਾਹੇ ਉਹ ਪ੍ਰਿੰਟ ਮੀਡੀਆ ਹੈ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਜਿਹੜਾ ਕਿ ਪੇਡ ਹੈ ਸਰਕਾਰ ਦਾ ਉਹ ਚੁੱਪ ਬੈਠਾ ਮੈਂ ਵੀ ਅੱਛੀ ਤਰ੍ਹਾਂ ਸਾਰੀ ਗੱਲ ਨੂੰ ਦੋ ਦਿਨ ਵਾਚ ਕੀਤਾ ਤੇ ਕੱਲ ਇੱਕ ਯੂਟਿਊਬਰ ਨੇ ਕੈਨੇਡਾ ਤੋਂ ਇੱਕ ਆਡੀਓ ਵਾਇਰਲ ਕੀਤੀ ਆ ਆਡੀਓ ਕਨਵਰਸੇਸ਼ਨ ਕਿਹਦੀ ਹੋ ਰਹੀ ਹੈ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੀ ਜਿਹੜਾ ਆਈਪੀਐਸ ਆਫਸਰ ਅਮਨਦੀਪ ਕੌਰ ਨਾਲ ਕਨੈਕਟਡ ਦਾ ਸ਼ੋਰ ਮੱਚ ਰਿਹਾ ਉਹਦੇ ਵਟਸਐਪ ਦੇ ਉੱਤੇ ਪੋਸਟਰਸ ਬਣ ਕੇ ਮੀਮਸ ਬਣ ਕੇ ਵਾਇਰਲ ਤੇ ਸ਼ੇਅਰ ਹੋ ਰਹੀਆਂ ਉਸੇ ਯੂਟਿਊਬਰ ਨੇ ਇੱਕ ਉਸ ਯੂਟਿਊਬਰ ਨੇ ਉਸੇ ਆਫੀਸਰ ਦੀ ਕਨੈਕਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ ਚ ਬੜੀ ਅਸ਼ਲੀਲ ਬਹੁਤ ਵਾਹਯਾਤ ਬਹੁਤ ਮਤਲਬ ਇਮੋਰਲ ਉਹ ਆਡੀਓ ਦੇ ਵਿੱਚ ਇੱਕ ਲੜਕੀ ਨਾਲ ਗੱਲ ਕਰ ਰਿਹਾ ਇੱਕ ਟ੍ਰੇਨਡ ਲੜਕੀ ਨਾਲ ਔਰ ਉਹ ਸੈਟਲ ਕਰ ਰਿਹਾ ਵਾ ਕਿ ਆਪਾਂ ਕਿਸੇ ਦਿਨ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਹੁਣ ਤਾਂ ਇਲੈਕਸ਼ਨ ਆ ਰਹੀ ਆ ਥੋੜਾ ਮੁਸ਼ਕਲ ਹੋਵੇਗਾ ਆਪਾਂ 3 ਸਮ ਕਰਨਾ ਹੈ 3 ਸਮ ਮਤਲਬ ਕਿ ਆਪਾਂ ਤਿੰਨ ਵਿਕਤੀਆਂ ਨੇ ਇਕੱਠੇ ਹੋ ਕੇ ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ ਔਰ ਉਹਦੇ ਨਾਲ ਰੇਟ ਦੀ ਦਲਾਲਬਾਜ਼ੀ ਕਰ ਰਿਹਾ ਕਿ ਉਹ ਕਹਿ ਰਿਹਾ ਸ਼ਾਇਦ ਕਿ ਮੈਨੂੰ 50000 ਰੁਪਏ ਚਾਹੀਦਾ ਉਹ ਕਹਿੰਦਾ ਨਹੀਂ ਨਹੀਂ ਤੈਨੂੰ 10000 ਤੇ 20000 ਰੁਪਏ ਉਸ ਦੂਸਰੀ ਔਰਤ ਨੂੰ ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਨਡ ਨਹੀਂ ਗਈ ਉਹ ਬਹੁਤ ਹਲਿਆਣ ਟ੍ਰੇਨਡ ਯਾਰੋ ਆ ਨੋਪਤਾ ਕੀ ਪੰਜਾਬ ਦੇ ਵਿੱਚ ਇਸ ਵਕਤ ਜਿਹੜੇ ਵਰਦੀ ਧਾਰੀ ਨੇ ਉਹ ਮਤਲਬ ਅਮਨਦੀਪ ਕੋਰ ਦੇ ਨਾ ਕਨੈਕਟਡ ਨਾਮ ਆ ਰਿਹਾ ਡਰਗਸ ਦੇ ਵਿੱਚ ਔਰ ਉਹਨਾਂ ਦਾ ਨਾਮ ਆ ਰਿਹਾ ਵਾ ਆਡੀਓ ਲੀਕ ਹੋਈ ਆ ਕੈਨੇਡੀਅਨ ਯੂਟਿਊਬਰ ਵੱਲੋਂ ਉਹਦੇ ਸਾਰੇ ਪੁਲਿਸ ਆਫਸਰ ਸਾਰੀ ਅੱਛੀ ਤਰ੍ਹਾਂ ਆਵਾਜ਼ ਪਛਾਣਦੇ ਨੇ ਸਭ ਨੂੰ ਪਤਾ ਵਾ ਬੋਲਦਾ ਕੋਈ ਨਹੀਂਗਾ ਔਰ ਮੈਂ ਹੈਰਾਨ ਆ ਕਿ ਉਸ ਆਫਸਰ ਦੇ ਘਰ ਕੀ ਬੀਤਦੀ ਹੋਵੇਗੀ ਉਹਦੀ ਵਾਈਫ ਅਕਸਰ ਉਹਦੇ ਬੱਚੇ ਨੇ ਹਾਲਾਂਕਿ ਉਹਦੀ ਵਾਈਫ ਹੀ ਪਹਿਲਾਂ ਛੱਡੀ ਹੋਈ ਆ ਕੋਈ ਜਿਹੜੀ ਵੀ ਦੂਸਰੀ ਲੜਕੀ ਔਰਤ ਕੀਤੀ ਆ ਉਹ ਵੀ ਤਾਂ ਦੇਖਦੀ ਹੋਵੇ ਕਿ ਇਹ ਕਿਸ ਕਰਤਾਰ ਦਾ ਆਦਮੀ ਹੈ ਮਤਲਬ ਕਟਾਰੂ ਚੱਕ ਨੂੰ ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ ਔਰ ਇਹ ਜਿਹੜਾ ਮੈਂ ਕਿਉਂਕਿ ਇਹ ਜਿਹੜਾ ਅਫਸਰ ਲੱਗਿਆ ਲੁਧਿਆਣੇ ਹੁਣ ਕਮਿਸ਼ਨਰ ਪੁਲਿਸ ਦਾ ਔਰ ਇਸ ਨੂੰ ਲਾਇਆ ਗਿਆ ਵਾ ਇਸ ਮਕਸਦ ਨਾਲ ਕਿ ਤੂੰ ਸਾਨੂੰ ਲੁਧਿਆਣਾ ਵੈਸਤ ਜਿਮਨੀ ਚੋਣ ਜਿਤਾਉਣੀ ਆ ਕਿਉਂਕਿ ਇਹਦਾ ਟਰੈਕ ਰਿਕਾਰਡ ਹੈ ਕਿ ਇਸਨੇ ਜਲੰਧਰ ਵਿੱਚ ਬਤੌਰ ਕਮਿਸ਼ਨਰ ਉਸ ਇਲੈਕਸ਼ਨ ਨੂੰ ਮੈਂ ਆਮ ਆਦਮੀ ਪਾਰਟੀ ਜਿਹੜੀ ਜਿਮਨੀ ਚੋਣ ਹੋਈ ਸੀਗੀ ਜਲੰਧਰ ਵਿਸ਼ਤ ਦੀ ਸ਼ਹਿਦ ਉਹਨੂੰ ਇਹਨਾਂ ਦੇ ਹੱਕ ਵਿੱਚ ਬਹੁਤ ਮਦਦ ਕੀਤੀ ਸੀ ਔਰ ਇਸ ਆਫਸਰ ਦਾ ਮੈਂ ਨਾਮ ਹੀ ਲੈ ਦਿੰਨਾ ਕੋਈ ਮੈਨੂੰ ਕੋਈ ਪੈ ਨਹੀਂ ਹੈ ਮੈਨੂੰ ਡਰ ਨਹੀਂਗਾ ਸੋਪਨ ਸ਼ਰਮਾ ਹੈ ਇਹਦਾ ਜਿਹੜਾ ਟਰੈਕ ਰਿਕਾਰਡ ਚੈੱਕ ਕਰੋ ਮਲਟੀਪਲ ਲਿਟਿਗੇਸ਼ਨਸ ਹਾਈ ਕੋਰਟ ਵਿੱਚ ਮਲਟੀਪਲ ਪਿੱਛੇ ਜੇ ਇੱਕ ਨਾ ਪੁਨੀਤ ਸੂਦ ਇੱਕ ਵੈਸਟ ਵੈਸਟਰਨ ਦਾ ਕਾਰੋਬਾਰੀ ਸੀਗਾ ਹਵਾ ਪੈਸੇ ਦਾ ਕਰਦਾ ਹੋਣਾ ਟਰਾਂਸਫਰ ਵਗੈਰਾ ਉਹਨੂੰ ਜਲੰਧਰ ਕਮਿਸ਼ਨਰ ਵੱਚੋਂ ਉਹਨੂੰ ਫਗਵਾੜਾ ਹੁਸ਼ਾਰਪੁਰ ਰੋਡ ਤੋਂ ਚੱਕਿਆ ਗਿਆ ਮਤਲਬ ਇਹਨਾਂ ਦੀ ਕੋਈ ਡੋਮੇਨ ਨਹੀਂ ਸੀਗੀ ਉਹ ਏਰੀਆ ਨਹੀਂ ਸੀਗਾ ਜਲੰਧਰ ਕਮਿਸ਼ਨਰ ਦੀ ਹਦੂਦ ਨਹੀਂ ਸੀ ਉੱਥੋਂ ਉਹਨੂੰ ਚੱਕ ਕੇ ਪੁਨੀਤ 4 ਕਰੋੜ ਰੁਪਇਆ ਉਹ ਕਹਿੰਦਾ ਮੇਰੇ ਕੋਲ ਬਰਾਮਦ ਹੋਇਆ ਉਸ 4 ਕਰੋੜ ਦੇ ਵਿੱਚੋਂ 1 ਕਰੋੜ ਰੁਪਇਆ ਜਿਹੜੇ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤਾ ਉਹਦਾ ਉਹਨਾਂ ਨੇ ਉਸ ਨੂੰ 1 ਕਰੋੜ ਰੁਪਇਆ ਆਪਣਾ ਉਹਦਾ ਖੁਰਦ-ਬੁਰਦ ਕਰਤਾ ਲੈ ਲਿਆ ਉਹਦੇ ਤੋਂ ਉਹਨੂੰ ਬਹੁਤ ਟੌਰਚਰ ਕੀਤਾ ਕੁੱਟਿਆ ਮਾਰਿਆ ਉਹ ਪੁਨੀਤ ਸੂਦ ਹਾਈ ਕੋਰਟ ਆਇਆ ਹਾਈ ਕੋਰਟ ਨੇ ਉਹ ਮੰਗਤਾ ਰਿਹਾ ਸੀ ਨਹੀਂ ਸਵੀਕਾਰ ਹੋਈ ਲੇਕਿਨ ਇਸੇ ਹੀ ਜਨੰਦਰ ਕਮਿਸ਼ਨਰ ਦੀ ਪੁਲਿਸ ਨੇ ਹਾਈ ਕੋਰਟ ਵਿੱਚ ਚਾਣ ਕੇ ਹਲਫੀਆ ਬਿਆਨ ਦਿੱਤਾ ਕਿ ਅਸੀਂ ਇਹ ਜਿਹੜਾ ਐਨਡੀਪੀਐਸ ਦਾ ਕੇਸ ਪਾਇਆ ਸੀ ਉਹਦੇ ਤੇ ਐਨਡੀਪੀਐਸ ਦਾ ਸਿਰਫ ਆਪਣੀ ਫਰੋਤੀ ਨੂੰ ਜਸਟੀਫਾਈ ਕਰਨ ਵਾਸਤੇ ਕਰੋੜ ਰੁਪਇਆ ਖਾਣ ਵਾਸਤੇ ਉਹਨਾਂ ਨੇ ਕਹਿਤਾ ਜੀ ਇਹਦੇ ਤੇ ਐਨਡੀਪੀਐਸ ਦਾ ਕੇਸ ਕੀਤਾ ਉਹਨੂੰ ਸ਼ਾਇਦ 1.5-2 ਮਹੀਨੇ ਜੇਲ੍ਹ ਰਹਿਣਾ ਪਿਆ ਉਸ ਦੀ ਭੈਣ ਉਸ ਦਾ ਭਨੋਈਆ ਬੰਬੇ ਤੋਂ ਆਏ ਉਹਨਾਂ ਨੇ ਸਾਰਾ ਖੁਲਾਸਾ ਕੀਤਾ ਕਿ ਸਾਡਾ ਬੰਦਾ ਬੇਗੁਨਾਹ ਆ वेस्ट वेस्टर्न ਦਾ ਯਾ ਵੈਸਟਰਨ ਯੂਨੀਅਨ ਸੌਰੀ ਵੈਸਟਰਨ ਯੂਨੀਅਨ ਦਾ ਕਾਰੋਬਾਰ ਕਰਦਾ ਵਾ ਲੇਕਿਨ ਇਹ ਕੋਈ ਐਨਡੀਪੀਐਸ ਦਾ ਨਸ਼ੇ ਦਾ ਸਮਗਲ ਉਹਨੇ ਕਿਹਾ ਕਿ ਅੱਜ ਕੱਲ ਫੈਸ਼ਨ ਚੱਲ ਗਿਆ ਕਿ ਜਿਹਦੇ ਮਰਜ਼ੀ ਉੱਤੇ ਐਨਡੀਪੀਐਸ ਦਾ ਪਰਚਾ ਦਰਜ ਕਰ ਦਿਓ ਡੇਢ ਦੋ ਮਹੀਨੇ ਉਹਨੂੰ ਜੇਲ੍ਹ ਚ ਰੱਖਿਆ ਉਹਨੂੰ ਟੌਰਚਰ ਕੀਤਾ ਬਾਅਦ ਵਿੱਚ ਹਾਈ ਕੋਰਟ ਜਾਣ ਕੇ ਬਿਆਨ ਦਿੱਤਾ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ ਜਿੱਥੇ ਪਰਚਾ ਦਰਜ ਕੀਤਾ ਜਿਹੜੇ ਵੀ ਥਾਣੇ ਵਿੱਚ ਕਿ ਇਹ ਐਨਡੀਪੀਐਸ ਦਾ ਪਰਚਾ ਝੂਠਾ ਸੀਗਾ ਇਹ ਦਾ ਅਨਫੋਰਚਨਟਲੀ ਹਾਈ ਕੋਰਟ ਨੂੰ ਬਹੁਤ ਸਟਰੋਂਗ ਕੌਗਨੀਸ਼ੈਂਸ ਲੈਣੀ ਚਾਹੀਦੀ ਸੀ ਕਿ ਤੁਸੀਂ ਐਨਡੀਪੀਐਸ ਵਰ ਗਲਤ ਬੰਦਿਆਂ ਨੂੰ ਇੰਪਲੀਕੇਟ ਕਰਦੇ ਤੁਸੀਂ ਕਰੋੜ ਰੁਪਏ ਖਾ ਲਿਆ ਵਾ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਸੀ ਲੇਕਿਨ ਅਨਫੋਰਚਨਟਲੀ ਉਹ ਰਿੱਤ ਜਿਹੜੀ ਸੀ ਡਿਸਪੋਜ਼ ਆਫ ਹੋ ਗਈ ਪੁਨੀਤ ਸੂਦ ਅੱਜ ਵੀ ਆਪਣੀ ਇਨਸਾਫ ਵਾਸਤੇ ਲੜਾਈ ਲੜ ਰਿਹਾ ਹੋ ਔਰ ਯਾਦ ਰੱਖੇ ਇਹ ਉਹੀ ਸੁਪਨ ਸ਼ਰਮਾ ਹੈ ਜਿਸ ਨੇ ਮੈਨੂੰ ਤੜਕੇ 5:30 5:45 6 ਵਜੇ ਮੇਰੇ ਘਰੋਂ ਇੱਕ 9 ਸਾਲ ਪੁਰਾਣੇ ਐਨਡੀਪੀਐਸ ਦੇ ਬੇਬੁਨਿਆਦ ਮੁਕਦਮੇ ਵਿੱਚ ਚੱਕ ਕੇ ਮੈਨੂੰ ਫਰੇਮ ਕੀਤਾ ਸੀਗਾ ਇਹਦੀ ਹਦੈਤ ਤੇ ਹੀ ਕਿਉਂਕਿ ਜਿਹੜਾ ਪਹਿਲਾ ਡੀਆਈਜੀ ਸੀ ਫਿਰੋਜ਼ਪੁਰ ਰੇਂਜ ਦਾ ਔਰ ਫਾਜ਼ਲਕਾ ਦੀ ਐਸਐਸਪੀ ਉਸ ਵਕਤ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਫਿਰ ਇੱਕ ਸਰਕਾਰ ਵਾਲੇ ਚੜਨਗੇ ਉਹਨਾਂ ਨੇ ਭਗਵੰਤ ਮਾਨ ਨੂੰ ਤੇ ਡੀਜੀਪੀ ਨੂੰ ਆਣ ਕੇ ਨਾ ਕਰਤੀ ਕਿ ਅਸੀਂ ਖੇਰੇ ਨੂੰ 9 ਸਾਲ ਪੁਰਾਣੇ ਮਕਦਮੇ ਵਿੱਚ ਗਲਤ ਇੰਪਲੀਕੇਟ ਨਹੀਂ ਕਰਨਾ ਫਿਰ ਕਿੱਥੇ ਫਾਜ਼ਲਕਾ ਦੇਖੋ ਕਿੱਥੇ ਡੀਆਈਜੀ ਇਸ ਵਕਤ ਜਲੰਧਰ ਦਾ ਸੀਗਾ ਡੀਆਈਜੀ ਕਿੱਥੇ ਡੀਆਈਜੀ ਜਲੰਧਰ ਇਹਨੇ ਆਪਟ ਕੀਤਾ ਕਿ ਲਓ ਮੈਨੂੰ ਦਿਓ ਤੁਸੀਂ ਐਸਆਈਟੀ ਬਣਾਓ ਤੇ ਮੈਂ ਖੇਰੇ ਨੂੰ ਇਸ ਕੇਸ ਵਿੱਚ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਉਂਗਾ ਔਰ ਮੈਨੂੰ ਬਿਲਕੁਲ ਝੂਠੇ ਜਿਸ ਕੇਸ ਵਿੱਚ ਭਗਵੰਤਪਾਨ ਮੇਰੀ ਆਪ ਸਪੋਰਟ ਕੀਤੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ 2017 ਚ اسی ਭਗਵੰਤਪਾਨ ਨੇ ਆਣ ਕੇ ਕਿਹਾ ਕਿ ਖੇਰੇ ਨਾਲ ਬੜਾ ਤੱਕਾ ਹੋ ਰਿਹਾ ਜ਼ਿਆਤੀ ਹੋ ਰਹੀ ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂਗਾ ਉਸੇ ਕੇਸ ਚ اسی ਸੁਵਪਨ ਸ਼ਰਮਾ ਦੇ ਰਾਹੀਂ ਮੈਨੂੰ ਗ੍ਰਿਫਤਾਰ ਕਰਕੇ ਤੇ ਮੈਨੂੰ 4-5 ਮਹੀਨੇ ਨਾਬੇ ਜੇਲ੍ਹ ਵਿੱਚ ਰੱਖਿਆ ਗਿਆ ਕੋਈ ਨਹੀਂ ਅਕਾਲਪੁਰ ਵਾਇਗੁਰੂ ਬਹੁਤ ਕੁਝ ਦੇਖ ਰਿਹਾ ਵਾ ਸਭ ਦਾ ਵਕਤ ਆਵੇਗਾ ਪਰ ਮੈਂ ਅੱਜ ਪੁੱਛਣਾ ਚਾਹਣਾ ਕਿ ਭਗਵੰਤ ਮਾਨ ਸਰਕਾਰ ਤੋਂ ਡੀਜੀਪੀ ਪੰਜਾਬ ਪੁਲਿਸ ਤੋਂ ਸਾਰੀ ਪੰਜਾਬ ਪੁਲਿਸ ਦੀ ਟੌਪ ਹਾਇਰਾਰਕੀ ਤੋਂ ਇਹ ਇਹ ਦੱਸਣਾ ਚਾਹੀਦਾ ਤੁਹਾਨੂੰ ਕਿ ਅਮਨਦੀਪ ਕੌਰ ਕਨਸਟੇਬਲ ਦੇ ਨਾਲ ਕੇਸ ਆਈਪੀਐਸ ਅਫਸਰ ਦੇ ਤੁਲਕਤ ਸੀਗੇ ਕੀ ਸੁਪਨ ਸ਼ਰਮਾ ਦੇ ਤੁਲਕਤ ਸੀਗੇ ਔਰ ਜਿਹੜੀ ਯੂਟਿਊਬਰ ਕੈਨੇਡਾ ਤੋਂ ਆਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਇਹ ਅਫਸਰ ਇੱਕ ਔਰਤ ਨਾਲ ਦੱਲੇਬਾਜ਼ੀ ਕਰ ਰਿਹਾ ਦਲਾਲੀ ਕਰ ਰਿਹਾ ਕਿ ਤੂੰ ਤੈਨੂੰ 50000 ਨਹੀਂ ਮੈਂ ਤੈਨੂੰ 30000 ਦਊਂਗਾ 10000 ਤੂੰ ਰੱਖ ਲਈ 20000 ਅੱਗੇ ਦੇ ਦੇ ਮੈਨੂੰ ਟ੍ਰੇਡ ਲੜਕੀ ਚਾਹੀਦੀ ਆ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਕੀ ਇਹ ਸੋਪਨ ਸ਼ਰਮਾ ਦੀ ਆਵਾਜ਼ ਹੈ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਆ ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਔਰ ਮੈਂ ਕੱਲ ਸੁਣ ਰਿਹਾ ਸੀਗਾ ਜਿਹੜੇ ਬਠਿੰਡਾ ਪੁਲਿਸ ਨੇ ਉਸ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਉਹਨੂੰ ਉਹਨੂੰ ਪੱਤਰਕਾਰ ਜਦੋਂ ਪੁੱਛਦੇ ਨੇ ਕਿ ਉਹਦੇ ਫੋਨ ਤੁਸੀਂ ਚੈੱਕ ਕੀਤੇ ਤੁਸੀਂ ਉਹਦੇ 'ਚ ਕੁਝ ਹੋਰ ਪਾਇਆਗਾ ਕਹਿੰਦੇ ਉਹਦੇ 'ਚ ਹੋਰ ਕੁਝ ਨਹੀਂ ਪਾਇਆਗਾ ਇਦਾ ਮਤਲਬ ਹੁਣ ਭਗਵੰਤ ਮਾਨ ਉਹਨੂੰ ਪ੍ਰੋਟੈਕਟ ਕਰਨ ਤੇ ਆ ਗਿਆ ਵਾ ਮਤਲਬ ਅਮਨਦੀਪ ਕੌਰ ਆਪਣਾ ਮੂੰਹ ਨਾ ਖੋਲੇ ਉਹਦਾ ਜਿਹੜਾ ਘਰ ਆ ਰਾਇਆ ਜਿਹੜਾ ਵੀ ਵਿਅਕਤੀ ਉਹਦੇ ਨਾਲ ਰਹਿੰਦਾ ਸੀਗਾ ਉਹ ਕਿਸੇ ਤਰੀਕੇ ਨਾਲ ਆਪਣਾ ਮੂੰਹ ਨਾ ਖੋਲਣ ਉਹਨੂੰ ਮੀਡੀਆ ਦੇ ਲਾਗੇ ਨਹੀਂ ਲੱਗਣ ਦਿੰਦੇ ਔਰ ਆਪਣੇ ਇਸ ਆਲਾ ਆਈਪੀਐਸ ਆਫਸਰ ਨੂੰ ਬਚਾਇਆ ਜਾ ਰਿਹਾ ਵਾ ਕਿਉਂ ਬਚਾਇਆ ਜਾ ਰਿਹਾ ਤੁਸੀਂ ਇੱਕ ਪਾਸੇ ਕਹਿੰਨੇਗੇ ਅਸੀਂ ਨਸ਼ਿਆਂ ਦੇ ਵਿਰੋਧਾਂ ਇੱਕ ਪਾਸੇ ਤੁਹਾਡੇ ਯੂਨੀਫਾਰਮ ਦੇ ਵਿੱਚ ਪੁਲਿਸ ਵਾਲੇ ਦੁਬਾਰਾ ਦੁਬਾਰਾ ਇੰਪਲੀਕੇਟ ਹੋ ਰਹੇ ਨੇ ਸਮਗਲਿੰਗ ਵਿੱਚ ਆ ਰਹੇ ਨੇ ਔਰ 2-2 ਕਰੋੜ ਰੁਪਏ ਦੀ ਕੋਠੀਆਂ ਬਣਾ ਰਹੇ ਨੇ ਕਾ ਫਿਰ ਕਿੱਦਾਂ ਰੋਕੀ ਪੰਜਾਬ ਦੇ ਮੰਨਣਗੇ ਕਿ ਨਸ਼ੇ ਯੁੱਧ ਨਸ਼ੇ ਵਿਰੁੱਧ ਇਹ ਦਾ ਮੀਨ ਇਟਸ ਅ ਫੇਕ ਕੈਂਪੇਨ ਔਰ ਤੁਸੀਂ ਢੋਨੇ ਹੋ ਗਰੀਬਾਂ ਦੇ ਘਰ ਬੁਲਡੋਜ਼ਰ ਲੈ ਕੇ ਜਾ ਕੇ ਲੋਕਾਂ ਲੋਕ ਦਿਖਾਵਾ ਕਰਕੇ ਅਤ ਗਰੀਬ ਲੋਕਾਂ ਦੇ ਤੁਸੀਂ ਘਟ ਆਏ ਹਾਲਾਂਕਿ ਉਹ ਇਲੀਗਲ ਹੈ ਤੇ ਅਨ ਕਨਸਟੀਟਿਊਸ਼ਨਲ ਹੈ ਬਿਕੋਜ਼ ਸੁਪਰੀਮ ਕੋਰਟ ਆ ਵੰਡਿਆ ਨੇ ਯੂਪੀ ਸਰਕਾਰ ਦੀ ਜਿਹੜਾ ਯੋਗੀ ਮਾਡਲ ਤੁਸੀਂ ਚੱਕ ਕੇ ਪੰਜਾਬ ਚੁੱਕਿਆ ਬੁਲਡੋਜ਼ਰ ਰਾਜਨੀਤੀ ਦਾ ਇਹਨੂੰ ਰੋਕਿਆ ਹੋਇਆ ਵਾ ਉਹਦੇ باوجود ਤੁਸੀਂ ਗਰੀਬਾਂ ਦੇ ਘਟ ਆਉਨੇ ਪਰ ਭਗਵੰਤ ਸਿੰਘ ਮਾਨ ਔਰ ਡੀਜੀਪੀ ਪੰਜਾਬ ਪੁਲਿਸ ਕੀ ਤੁਸੀਂ ਅਮਨਦੀਪ ਕੌਰ ਦਾ 2 ਕਰੋੜ ਦਾ ਘਰਟਾ ਹੋਵੋਗੇ ਇੱਕ ਪਹਿਲਾ ਪਗੋੜਾ ਹੈ ਇੱਕ ਆਈਪੀਐਸ ਆਫਸਰ ਰਾਜੀਤ ਸਿੰਘ ਜਿਹਦੇ ਬੜੇ ਲੰਬੇ ਚੌੜੇ ਲਿੰਕ ਸੀਗੇ ਜਿਹੜਾ ਇੰਦਰਜੀਤ ਏਐਸਆਈ ਜਿਹੜਾ ਸਬ ਇੰਸਪੈਕਟਰ ਸ਼ਾਇਦ ਪਟਿਆਲੇ ਜੇਲ੍ਹ ਵਿੱਚ ਇਸ ਵਕਤ ਸਜ਼ਾ ਭੁਗਤ ਰਿਹਾ ਜਾਂ ਜੇਲ੍ਹ ਕੱਟ ਰਿਹਾ ਵਾ ਉਹਦੇ ਨਾਲ ਤੁਲਕਾ ਸੀ ਉਹ ਪ੍ਰੋਕਲੇਮਡ ਡਿਫੈਂਡਡ ਡਿਕਲੇਅਰ ਹੋ ਚੁੱਕਾ ਪਗੋੜਾ ਪੀਓ ਡਿਕਲੇਅਰ ਕਰਤਾ ਉਦੇ ਲਕਾਊਟ ਨੋਟਿਸ ਕੱਢੇ ਹੋਏ ਨੇ ਲੇਕਿਨ ਰਾਜੀਤ ਸਿੰਘ ਨੂੰ ਕਿਸੇ ਨੇ ਫੜਿਆ ਨਹੀਂ ਕਿ ਰਾਜੀਤ ਸਿੰਘ ਦਾ ਘਰ ਟਾਇਆ ਜਾਵੇਗਾ ਇਹ ਗੱਲ ਮੈਂ ਨਹੀਂ ਕਹਿ ਰਿਹਾ ਇਹ ਲੀਡਰ ਆਫ ਆਪੋਜੀਸ਼ਨ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਸਾਹਮਣੇ ਸਪੀਕਰ ਦੇ ਵਿਧਾਨ ਸਭਾ ਵਿੱਚ ਰੱਖੀ ਉਹਨਾਂ ਨੇ ਕਦੇ ਹੋਰ ਪੁਲਿਸ ਆਫਸਰ ਦਾ ਨਾਮ ਵੀ ਲਿਆ ਨਹੀਂ ਟਾਇਆ ਜਾਏਗਾ ਨਾ ਕਿਉਂਕਿ ਵਿਚਾਰੇ ਗਰੀਬੜੇ ਨੇ ਜਿਹੜੇ ਉਹਨਾਂ ਤੇ ਟੌਰ ਉਹਨਾਂ ਤੇ ਟੌਰ ਬਣ ਜਾਂਦਾ ਡੋਜ਼ਰ ਬਲਡوزر ਚਲਾਤਾ ਨਸ਼ਾ ਮੁਕਾਤਾ ਯਾਦ ਰਹੇ ਇਦਾਂ ਦੀ ਇੱਕ ਫਰਜ਼ੀ ਡਰਾਈਵ ਜਿਹੜਾ ਉਸ ਵਕਤ ਪੰਚਾਇਤ ਮਨਿਸਟਰ ਸੀ ਕੁਲਦੀਪ ਢਾਲੀਵਾਲ ਉਨੇ ਜ਼ਮੀਨਾ ਛਡਾਉਣ ਦੀ ਸ਼ੁਰੂ ਕੀਤੀ ਸੀ ਸ਼ੁਰੂ-ਸ਼ੁਰੂ ਦੇ ਵਿੱਚ ਬਹੁੜਾ ਹਾਹਾਕਾਰ ਮੱਚੀ ਭਗਵਾਨ ਸਿੰਘ ਮਾਨ ਆਪ ਚੱਲੇ ਗਿਆ ਇੱਕ ਦਿਨ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਕਿ ਝੂਠੀ ਰਿਗਲੀ ਗੱਲ ਕਿ ਮੈਂ ਜ਼ਮੀਨ ਛਡਾਉਣ ਚੱਲਿਆ ਪੰਚਾਇਤ ਦੀ ਇੱਥੇ ਚੰਡੀਗੜ੍ਹ ਦੇ ਨੇੜੇ ਉਹ ਉਹ ਕਿਸੇ ਨੇ ਅੱਜ ਉਹ ਪੰਚਾਇਤਾਂ ਦੀਆਂ ਜ਼ਮੀਨਾਂ ਛਡਾਉਣ ਦੀ ਡਰਾਈਵ ਕਿਸੇ ਨੇ ਸੁਣੀ ਆ ਹੁਣ ਠੁੱਸ ਹੋ ਗਈ ਨਾ ਠੁੱਸ ਕਿਉਂਕਿ ਗਲਤ ਸੀ ਡਰਦੇ ਸੀਗੇ ਪਿਕ ਐਂਡ ਚੂਜ਼ ਸੀ ਉਹਦੇ 'ਚ ਉਹ ਲੋਕਾਂ ਨੂੰ ਗਲਤ ਤਰੀਕੇ ਨਾਲ ਨਿਸ਼ਾਨਾ ਬਣਾਉਂਦੇ ਸੀਗੇ ਉਹ ਉਹ ਮਹਿੰਮ ਸਾਰੀ ਫੇਲ ਹੋ ਗਈ ਯਾਦ ਰਹੇ ਇਸੇ ਤਰੀਕੇ ਨਾਲ ਹੋਣਾ ਨੇ ਦਿਨਾ ਚ ਜਾਂ ਚੰਦ ਮਹੀਨਿਆਂ ਦੇ ਵਿੱਚ ਆ ਨਸ਼ੇ ਯੋਧ ਨਸ਼ੇ ਵਿਰੁੱਧ ਇਹ ਪੱਕਾ ਫੇਲ ਹੋ ਗਈ ਕਿਉਂਕਿ ਇਹਦੇ ਮਨਸੂਬੇ ਠੀਕ ਨਹੀਂ ਗਏ ਇਹ ਸਿਲੈਕਟਿਵ ਡਰਾਈਵ ਆ ਜਿਹੜੇ ਗਰੀਬ ਆਦਮੀ ਉਹਨਾਂ ਦੇ ਉਹਨਾਂ ਦੇ ਉੱਤੇ ਘਰਟਾਏ ਜਾ ਰਹੇ ਆ ਕਿ ਜੀ ਅਸੀਂ ਇੰਨੇ ਪਰਚੇ ਦਰਜ ਕਰਕੇ ਪਰਚੇ ਦਰਜ ਕਰਨਾ ਹੱਲ ਹੈ ਕੋਈ ਐਨਡੀਪੀਐਸ ਦਾ ਉਹਦਾ ਮਗਲੀਆਂ ਸਰਕਾਰਾਂ ਵੀ ਬਹੁਤ ਦਰਜ ਕਰਦੇ ਸੀ ਮੈਂ ਨਾਬੇ ਜੇਲ੍ਹ ਚ ਰਹਾ ਬਹੁਤ ਸਾਰੇ ਵਿਅਕਤੀ ਮੈਨੂੰ ਕਹਿੰਦੇ ਸੀ ਐਨਡੀਪੀਐਸ ਦੇ ਕੇ ਅਸੀਂ ਬੇਗੁਨਾਹ ਆ ਅਸੀਂ ਫਰੇਮ ਕੀਤੇ ਹੋਇਆ ਕਿਉਂਕਿ ਜਦੋਂ ਤੁਸੀਂ ਟਾਰਗੇਟ ਦਿੱਤਾ ਹੈ ਕਿਸੇ ਚੋ ਨੂੰ ਕਿ ਵੀਟਰ ਤੋਂ ਮੈਂ ਇੱਕ ਮਹੀਨੇ ਦਾ 100 ਪਰਚਾ ਲੈਣਾ ਵਾ ਉਹ ਉਹਨੇ 100 ਪਰਚੇ ਦੀ ਆਰਡ ਵਿੱਚ 50 ਬੰਦੇ ਗਲਤ ਕਰਨੇ ਆ ਪੈਸੇ ਵੀ ਲੈਣੇ ਆ ਔਰ ਕਰਾਪਸ਼ਨ ਵੀ ਹੋਣੀ ਆ ਇਸ ਲਈ ਮੇਰੇ ਵੀਰੋ ਇਹ ਸਾਰਾ ਇੱਕ ਫਰੌਡ ਚੱਲ ਰਿਹਾ ਪੰਜਾਬ ਦੇ ਵਿੱਚ ਔਰ ਪੰਜਾਬ ਮੈਂ ਜਿੱਦਾਂ ਰਿਪੀਟਿਡਲੀ ਕਿਹਾ ਹੈ ਬਕਮਾ ਪੁਲਿਸ ਸਟੇਟ ਸਾਰੀ ਰਾਜਨੀਤੀ ਯੂਪੀ ਸਟਾਈਲ ਬੀਜੇਪੀ ਦੀ ਲਾਗੂ ਕਰਕੇ ਅੱਜ ਬੁਲਡੋਜ਼ਰ ਪੋਲਿਟਿਕਸ ਨੂੰ ਲਾਗੂ ਕਰਕੇ ਇੱਕ ਪੁਲਿਸ ਸਟੇਟ ਪੁਲਿਸ ਰਾਜ ਬਣ ਚੁੱਕਾ ਵਾ ਕਿਸੇ ਨੂੰ ਕੁਸ ਕਰਨ ਨਹੀਂ ਦਿੰਦੇ ਜਿਹੜਾ ਬੋਲਦਾ ਉਹਦੇ ਤੇ ਬੱਚੇ ਦਰਜ ਕਰਦੇ ਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਔਰ ਬਾਅਦ ਵਿੱਚ ਯੁਵਾਪਾ ਲਾ ਕੇ ਦਿਬਰੂਗੜ੍ਹ ਦੀਆਂ ਆਸਾਮੀਆਂ ਜ਼ਿਲ੍ਹਾ ਚ ਰੱਖਿਆ ਉਹਨਾਂ ਨੂੰ ਦੁਬਾਰਾ ਹੋਰ ਨਾ ਮੁਕਦਮਾ ਇੱਥੇ ਫਾਲਸਲੀ ਇੰਪਲੀਕੇਟ ਕਰਤਾ ਔਰ ਹੋਮ ਮਿਨਿਸਟਰ ਸਾਹਿਬ ਨੇ ਕਿਆ ਪਾਰਲੀਮੈਂਟ ਚ ਇੰਡੀਆ ਦੇ ਹੋਮ ਮਿਨਿਸਟਰ ਨੇ ਕਿ ਚਾਹੇ ਸਾਡੀ ਸਰਕਾਰ ਨਹੀਂ ਹੈ ਪੰਜਾਬ ਮੇ ਲੇਕਿਨ ਹਮਨੇ ਪੰਜਾਬ ਕੇ ਲੋਗੋ ਕੋ ਐਨਐਸਏ ਲਗਾ ਕੇ ਦਿਬਰੂਗੜ੍ਹ ਜੇਲ੍ਹ ਭੇਜਿਆ ਐਦਾ ਮਤਲਬ ਕਿ ਭਗਵਾਨ ਤਮਾਨ ਦੀ ਮਰਜ਼ੀ ਨਾਲ ਔਰ ਹੋਮ ਮਿਨਿਸਟਰ ਦੇ ਕਹਿਣ ਤੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਚ ਰੱਖਿਆ ਕਿਸਾਨਾਂ ਦਾ ਅੰਦੋਲਨ ਪੁੱਟਿਆ ਗਿਆ ਬਲਡੋਰਰ ਚਲਾਏ ਗਏ ਟਰਾਲੀ ਚੋਰਾ ਨੇ ਟਰਾਲੀਆਂ ਚੋਰੀਆਂ ਚੋਰੀ ਕਰ ਲੀਆਂ 100 ਕਰੋੜ ਰੁਪਏ ਦੀ ਪ੍ਰਾਪਰਟੀ 130 35 ਟਰਾਲੀਆਂ 4-4 3-3 ਲੱਖ ਰੁਪਏ ਦੀਆਂ ਟਰੈਕਟਰ ਗਾਇਬ ਸਮਾਨ ਸਾਰਾ ਗਾਇਬ ਉਹਦੇ ਵਿੱਚ ਵੀ ਬੀਜੇਪੀ ਦੇ ਹਦਾਇਤ ਦੇ ਉੱਤੇ ਮੋਰਚਾ ਪੱਟਿਆ ਗਿਆ ਵਾ ਅਗੇ ਜੀ ਸੜਕ ਰੋਕੀ ਉਹਨਾਂ ਦਾ ਲੋਕੀ ਕੋਈ ਨਹੀਂ ਸੀ ਉੱਤੇ ਬੈਠੇ ਸੀਗੇ ਸੜਕ ਤੇ ਕੰਧ ਤਾਂ ਬਣਾਈ ਹਰਿਆਣਾ ਸਰਕਾਰ ਨੇ ਸਪੋਰਟ ਕੀਤੀ ਭਗਵੰਤ ਮਾਨ ਨੇ ਟਾਇਰ ਗੈਸ ਉਹਨਾਂ ਨੇ ਮਾਰੇ ਦਿੱਲੀ ਉਹਨਾਂ ਨੇ ਜਾਣ ਨਹੀਂ ਦਿੱਤਾ ਸੋ ਇਹ ਕਹਾ ਚਿੱਤਰਾ ਸਮਝਣ ਦੀ ਕੋਸ਼ਿਸ਼ ਕਰੋ ਕਿ ਪੰਜਾਬ ਅੱਜ ਬਹੁਤ ਵੱਡੇ ਦਮਨ ਚੱਕਰ ਚੋਂ ਗੁਜ਼ਰ ਰਿਹਾ ਅੱਜ ਪੰਜਾਬ ਦੇ ਵਿੱਚ ਉਹੀ ਨਸਲ ਕੁਸ਼ੀ ਜਿਹੜੀ ਕਿਸੇ ਵਕਤ ਮਿਲਟੈਂਸੀ ਨੂੰ ਕਰਪ ਕਰਨ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਕੀਤੀ ਜਾਂਦੀ ਸੀ ਉਹ ਰੈਪਲੀਕੇਟ ਹੋ ਰਹੀ ਹੈ ਕਰਨਲ ਬਾਠ ਦੇ ਵਿੱਚ ਜਿਹੜੇ ਅਕਿਊਜ਼ ਨੇ ਉਹ ਸਾਰੇ ਰੱਜੇ ਹੋਏ ਸੀਗੇ ਸ਼ਰਾਬ ਨਾਲ ਤੇ ਜਦੋਂ ਕਰਨਲ ਨੂੰ ਕੁੱਟਿਆ ਆਣ ਕੇ ਉਹਨਾਂ ਨੇ ਕਿਹਾ ਵਾ ਕਿ ਅਸੀਂ ਇੱਕ ਇਨਕਾਊਂਟਰ ਕਰਕੇ ਆਏ ਆ ਤੇ ਤੇਰਾ ਵੀ ਇਨਕਾਊਂਟਰ ਕਰ ਦਾਂਗੇ ਮੈਨੂੰ ਪੂਰਨ ਡਾਊਟ ਆ ਜਿਹਨੇ ਪੁਲਿਸ ਮੁਕਾਬਲੇ ਪਿਛਲੇ ਕੁਝ ਸਮੇਂ ਚ ਹੋਏ ਨੇ 1.5-2 ਸਾਲ ਚ ਉਹ ਸਾਰੇ ਡਾਊਟਫੁਲ ਨੇ ਕਿਉਂਕਿ ਜਦੋਂ ਪੁਲਿਸ ਮੁਕਾਬਲਾ ਹੁੰਦਾ ਇੱਕ ਤਰਫਾ ਨਹੀਂ ਸੱਟ ਲੱਗ ਸਕਦੀ ਜੇ ਅਗਲੇ ਹਥਿਆਰ ਬੰਦੇ ਨੇ ਤੇ ਫਿਰ ਪੁਲਿਸ ਵਾਲਿਆਂ ਦੇ ਵੀ ਗੋਲੀਆਂ ਜਾਂ ਸੱਟਾਂ ਵੱਜਣੀਆਂ ਚਾਹੀਦੀਆਂ ਐ ਨੁਕਸਾਨ ਹੋਣਾ ਚਾਹੀਦਾ ਪਰ ਕੋਈ ਨਹੀਂ ਨੁਕਸਾਨ ਆ ਵਨ ਸਾਈਡਿਡ ਉਹ ਕਾਊਂਟਰ ਕਰਕੇ ਪਾਰ ਜਾਂਦੇ ਨੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਇਸ ਲਈ ਤੈਨੂੰ ਰਾਜ ਨਹੀਂ ਦਿੱਤਾ ਯਾਰ ਲੋਕਾਂ ਨੇ ਕਿ ਤੂੰ ਆਪਣੇ ਲੋਕਾਂ ਦੇ ਉੱਤੇ ਤਸ਼ੱਦਦ ਕਰੇ ਇੱਕ ਪੁਲਿਸ ਸਟੇਟ ਬਣਾਵੇਂ ਕਿਸਾਨਾਂ ਦੇ ਉੱਤੇ ਬਲਡوزر ਚੜਾਵੇਂ ਗਰੀਬਾਂ ਦੇ ਘਰਾਂ ਦੇ ਉੱਤੇ ਬਲਡوزر ਚੜਾਵੇਂ ਔਰ ਪੁਲਿਸ ਰਾਹੀਂ ਆਪਣੀ ਰਾਜਨੀਤੀ ਨੂੰ ਪਰਫੁੱਲਤ ਕਰਨ ਕੇਜਰੀਵਾਲ ਨੂੰ ਇੱਥੇ ਪੰਜਾਬ ਚ ਜਿਨ੍ਹਾਂ ਦਾ ਕੋਈ ਸਰੋਕਾਰ ਨਹੀਂਗਾ ਜਿਹੜੇ ਐਮਐਲਏ ਦੀ ਚੋਣਾਂ ਹਾਰ ਗਏ ਨੇ ਉਹਨਾਂ ਨੂੰ ਸਾਡੇ ਸਿਰ ਤੇ ਬਿਠਾਤਾ ਔਰ ਕੇਜਰੀਵਾਲ ਗੋਡੇ ਟੇਕ ਚੁੱਕਾ ਭਾਜਪੀ ਦੇ ਮੋਰੇ ਸੀਡੀ ਈਟੀ ਤੇ ਸੀਬੀਆਈ ਦੇ ਪਰਚਿਆਂ ਤੋਂ ਡਰਦਾ ਲੋਕ ਇੱਕ ਸਸੋੜੀਏ ਦੇ ਉੱਤੇ 1300 ਕਰੋੜ ਰੁਪਏ ਕਲਾਸਰੂਮ ਦਾ ਜਿਹੜਾ ਘੁਟਾਲੇ ਦਾ ਐਫਆਈਆਰ ਦੇ ਹੁਕਮ ਹੋਏ ਨੇ ਅਗਲੀ ਵਾਰੀ ਕੇਜਰੀਵਾਲ ਦਿਆ ਉਹਦੇ ਸ਼ੀਸ਼ ਮਹਿਲ ਦਿਆ ਉਦੇ ਹੋਰ بڑے ਘਟਾਲੇ ਨੇ ਔਰ ਭਾਜਪਾ ਉਹਨੂੰ ਹੁਣ ਹੁਕਮ ਮਾਰਦੀ ਕਿ ਚੱਲ ਖਾਲੀ ਕਰਾ ਸੜਕ ਕਿਸਾਨਾਂ ਨੂੰ ਉਠਾ ਚੱਲ ਲਾ ਐਨਐਸਏ ਸਾਡੇ ਨੌਜਵਾਨਾਂ ਦੇ ਮੇਰੇ ਵੀਰੋ ਪੰਜਾਬ ਦੇ ਬਹਾਦਰ ਲੋਕੋ ਮੈਂ ਤਾਂ ਤੁਹਾਡੇ ਧਿਆਨ ਵਿੱਚ ਲੈ ਕੇ ਆਉਣਾ ਸੀ ਔਰ ਮੈਂ ਦੁਬਾਰਾ ਮੰਗ ਕਰਦਾ ਕਿ ਭਗਵੰਤ ਮਾਨ ਤੇ ਜੀਜੀਪੀ ਪੰਜਾਬ ਮਸਟ ਕਲੈਰੀਫਾਈ ਇਸ ਗੱਲ ਦੀ ਉਹ ਤਸਦੀਕ ਕਰਨ ਔਰ ਲੋਕਾਂ ਦੀ ਅਦਾਲਤ ਪਹੁੰਚਾ ਕੇ ਦੱਸਣ ਅਮਨਦੀਪ ਕੌਰ ਦੇ ਨਾਲ ਕਿਹੜੇ ਆਈਪੀਐਸ ਅਧਿਕਾਰੀ ਦੇ ਤੁਲਕਾਤ ਸੀਗੇ ਕੀ ਉਹ ਜਸਮਾਨੀ ਤਾਲੁਕਾਤ ਸੀਗੇ ਕੀ ਉਹਦੇ ਨਾਲ ਉਹ ਧੰਦਾ ਕਰਦਾ ਸੀਗਾ ਕਿ ਕੀ ਕੀ ਉਹ ਉਹੀ ਸੁਪਨ ਸ਼ਰਮਾ ਅਫਸਰਾ ਜਿਹੜਾ ਟੈਂਟਡ ਵੀ ਹੈ ਜਿਹਦੇ ਤੇ ਬਹੁਤ ਸਾਰੇ ਇਲਜ਼ਾਮ ਨੇ ਔਰ ਜਿਹੜੀ ਆਡੀਓ ਲੀਕ ਹੋਈ ਆ ਫਰੋਮ ਕੈਨੇਡੀਅਨ ਕੈਨੇਡੀਅਨ ਯੂਟਿਊਬਰ ਨੇ ਕਿ ਉਹ ਆਵਾਜ਼ ਸੁਪਨ ਸ਼ਰਮਾ ਦੀ ਹੈ ਕਿ ਉਹ ਔਰਤਾਂ ਦੇ ਨਾਲ ਦਲਾਲੀ ਕਰਕੇ ਸੌਦਾਬਾਜ਼ੀ ਕਰਕੇ ਤੇ ਉਹਨਾਂ ਨੂੰ ਉਹਨਾਂ ਦਾ ਸ਼ੋਸ਼ਣ ਕਰਦਾ ਚਾਹੁੰਦਾ ਸੀਗਾ ਜੇ ਇਸ ਤਰ੍ਹਾਂ ਨਾਲ ਵਰਦੀ ਵਿੱਚ ਤਾਇਨਾਤ ਕਮਿਸ਼ਨਰ ਲੈਵਲ ਦੇ ਪੁਲਿਸ ਆਫਸਰਜ਼ ਇਨਵਾਰਡ ਹੋਣਗੇ ਅਮਨਦੀਪ ਕੌਰ ਨਾਲ ਤੇ ਉਸ ਆਡੀਓ ਦੇ ਵਿੱਚ ਤੇ ਫਿਰ ਮੈਨੂੰ ਦੱਸੋ ਤੁਸੀਂ ਕਿ ਆਮ ਆਦਮੀ ਨੂੰ ਕੀ ਸਿੱਖਿਆ ਦਿੰਦੇ ਨੇ ਜੀ ਕੀ ਇਹਦੇ ਤੇ ਇਨਸਾਫ ਕਰਨਗੇ ਇਹਨਾਂ ਅਫਸਰਾਂ ਤੋਂ ਕੋਈ ਤੁਸੀਂ ਕੀ ਉਮੀਦ ਕਰ ਸਕਦੇ ਹੋ ਔਰ ਸਾਨੂੰ ਪੂਰਨ ਡਾਊਟ ਹੈ ਕਿ ਅਗਰ ਇਹ ਬੰਦਾ ਉੱਥੇ ਤਾਇਨਾਤ ਰਿਹਾ ਲੁਧਿਆਣਾ ਵੈਸਟ ਦੀ ਜਿਮਨੀ ਚੌਂਕ ਕੈਨ ਨਾਟ ਬੀ ਫਰੀ ਐਂਡ ਫੇਅਰ ਨੈਵਰ ਐਵਰ ਐਟ 올 ਕਿਉਂਕਿ ਜਿਹੜਾ ਆਦਮੀ ਕਾਨੂੰਨ ਨੂੰ ਛਿੱਕੇ ਤੇ ਟੰਗਦਾ ਵਰਦੀ ਪਹਿਨ ਕੇ ਹਰ ਕੰਮ ਅਨ ਕਨਸਟੀਟਿਊਸ਼ਨ ਤੇ ਇਲੀਗਲ ਕਰਨ ਲਈ ਤਿਆਰ ਆ ਉਹ ਕੋ ਜੋ ਮਰਜੀ ਕੰਮ ਕਰਾ ਲਓ ਤੁਸੀਂ ਜਿੰਨੀਆਂ ਮਰਜੀ ਈਵੀਐਮ ਸਟੈਂਪਰ ਕਰਾ ਲਓ ਜੋ ਮਰਜੀ ਬੰਦੇ ਚਕਾ ਲਓ ਜਿੰਨੇ ਮਰਜੀ ਪਰਚੇ ਝੂਠੇ ਕਰਾ ਲਓ ਮੈਂ ਤਾਂ ਗਵਾਹ ਤੁਹਾਡੇ ਸਾਹਮਣੇ ਮੇਰੇ ਤੇ ਨਾਲ ਹੋਇਆ ਵਾ ਔਰ ਮੈਂ ਫਾਈਟ ਕਰ ਰਿਹਾ ਹਾਂ ਮੈਂ ਕੋਈ ਏਡਾ ਹੰਕਾਰ ਨਾ ਸਮਝੋ ਮੈਂ ਕਾਲਪੁਰਗ ਵਾਹਿਗੁਰੂ ਤੋਂ ਡਰ ਕੇ ਕਹਿਣਾ ਵਾ ਕਿ ਇਨਸਾਫ ਹੋਵੇਗਾ ਜ਼ਰੂਰ ਮੈਨੂੰ ਆਪਣੇ ਨਾਇਪਾਲਿਕਾ ਦੇ ਉੱਤੇ ਪੂਰਨ ਭਰੋਸਾ ਵਾ ਔਰ ਮੈਂ ਇਹ ਕੇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਊਂਗਾ ਠੀਕ ਹੈ ਲੋਕਾਂ ਨੂੰ ਡਰਾ ਲੈਂਦੇ ਨੇ ਦਬਕਾ ਲੈਂਦੇ ਉਹਨਾਂ ਨੇ ਬਾਹਾਂ ਮਰੋੜ ਲੈਂਦੇ ਨੇ ਲੋਕੀ ਉੱਥੇ ਛੱਡ ਜਾਂਦੇ ਕਿ ਚਲੋ ਮੈਂ ਜੇਲ੍ਹ ਤੋਂ ਬਾਹਰ ਆ ਗਿਆ ਮੈਂ ਛੱਡ ਦਿੱਤਾ ਨੋ ਆਈ ਵਿਲ ਫਾਈਟ ਦਿਸ ਕੇਸ ਟੂ ਦ ਲੌਜੀਕਲ ਕਨਕਲੂਜਨ ਸੋ ਥੈਟ ਕਿਸੇ ਨਾ ਦੁਬਾਰਾ ਐਨਡੀਪੀਐਸ ਵਿੱਚ ਫਾਲਸ ਇੰਪਲੀਕੇਸ਼ਨ ਨਾ ਕਰਨ ਜਿਵੇਂ ਕਿ ਇਹਨਾਂ ਨੇ ਪੁਲਿਸ ਸੂਤਦਾਲ ਰੀਸੈਂਟਲੀ ਹੁਸ਼ਾਰਪੁਰ ਦੇ ਵਿਅਕਤੀ ਨਾਲ ਕੀਤੀ ਜਿਹੜਾ ਹਾਈ ਕੋਰਟ ਚ ਆ ਗਿਆ ਸੋ ਮੇਰੇ ਵੀਰੋ ਆ ਪੰਜਾਬ ਦੇ ਹਾਲਾਤ ਨੇ ਆ ਇਹਨਾਂ ਦਾ ਫਰਜ਼ੀ ਕੀ ਕਹਿੰਦੇ ਹੁੰਦੇ ਆ ਨਸ਼ੇ ਵਿਰੁੱਧ ਜਿਹੜਾ ਇਹ ਜੰਗ ਜੀ ਕਹਿੰਦੇ ਨੇ ਇਹ ਬੋਗਸ ਆ ਜਿਵੇਂ ਪੰਚੇਤਾ ਦੀ ਜ਼ਮੀਨਾਂ ਹੋਈ ਸੀਗੀ ਇਹ ਮੈਂ ਤੁਹਾਡਾ ਸਾਰਾ ਔਰ ਫਿਰ ਮੈਂ ਰਿਟਰੇਟ ਕਰਦਾ ਕਿ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਡੀਜੀਪੀ ਔਰ ਚੀਫ ਮਿਨਿਸਟਰ ਨੂੰ ਦੱਸਣਾ ਚਾਹੀਦਾ ਵਾ ਵੈਰੀਫਾਈ ਕਰਕੇ ਕਿ ਕੀ ਆਡੀਓ ਦੇ ਵਿੱਚ ਆਵਾਜ਼ ਸੁਪਨ ਸ਼ਰਮਾ ਆਈਪੀਐਸ ਕਮਿਸ਼ਨਰ ਲੁਧਿਆਣਾ ਦੀ ਹੈ ਕਿ ਜੋ ਔਰਤ ਕਹਿ ਰਹੀ ਕਿ ਮੇਰੇ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਤਾਲੁਕਤ ਹੈ ਅਮਨਦੀਪ ਕੌਰ ਪਟੰਡੇ ਵਾਲੀ ਕਾਂਸਟੇਬਲ ਕਿ ਉਹਦੇ ਵਿੱਚ ਇਨਵੋਲਵਮੈਂਟ ਸੁਪਨ ਸ਼ਰਮਾ ਆਈਪੀਐਸ ਦੀ ਹੈ ਇਹ ਸਾਰੀਆਂ ਗੱਲਾਂ ਦਾ ਜਵਾਬ ਜਨਤਾ ਦੀ ਅਦਾਲਤ ਮੰਗ ਰਹੀ ਹੈ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲ ¡Pata!